ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਵਲੌਗ ਦੇ ਵਿੱਚ ਆਪਾਂ ਤੁਹਾਨੂੰ ਬਾਇਓਗੈਸ ਦੇ ਬਾਰੇ ਜਾਣਕਾਰੀ ਦਵਾਂਗੇ ਕਿ ਕਿਸ ਤਰੀਕੇ ਨਾਲ ਨੈਸਲੇ ਦੇ ਵੱਲੋਂ ਟੋਟਲੀ ਸਿਸਟਮਾ ਕੰਪਨੀ ਦੇ ਵੱਲੋਂ ਬਾਇਓਗੈਸ ਪਲਾਂਟ ਤਿਆਰ ਕੀਤੇ ਗਏ ਆ, ਤੇ ਆਪਾਂ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਵਾਂਗੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ ਦੇ ਵਿੱਚ welcome ਆ ਦੋਸਤੋ ਤੁਹਾਡਾ। ਅੱਜ ਦਾ ਨਵਾਂ ਵਲੌਗ ਆ ਆਪਣਾ ਬਾਇਓਗੈਸ, ਜਿਹਦੇ ਵਿੱਚ ਨੈਸਲੇ ਦੇ ਵੱਲੋਂ ਟੋਟਲੀ ਬਾਇਓਗੈਸ ਲਗਾਇਆ ਜਾਂਦਾ ਵਾ, ਜਿਹੜਾ ਸਿਸਟਮਾ ਕੰਪਨੀ ਦੇ ਵੱਲੋਂ ਲਗਾਇਆ ਜਾਂਦਾ ਹੈ। ਮਤਲਬ ਕਿ ਇਹ ਬਚਿੱਤਰ ਸਿੰਘ ਦੇ ਨਾਂ ਤੇ ਆ, ਜੋ ਮੇਰੇ ਤਾਇਆ ਜੀ ਆ, ਜਿਨ੍ਹਾਂ ਦੇ ਨਾਂ ਤੇ ਇੱਕ ਇਹ ਬਾਇਓਗੈਸ ਪਲਾਂਟ ਲੱਗਾ ਹੋਇਆ ਵਾ। ਇਹ ਇਹਨਾਂ ਦੀ ਆ ਮੇਨ ਐਂਟਰੀ, ਜਿੱਥੋਂ ਆਪਾਂ ਮੇਨ ਐਂਟਰ ਕਰ ਸਕਦੇ ਹਾਂ ਬਾਇਓਗੈਸ ਪਲਾਂਟ ਦੇ ਵਿੱਚ। ਵੈਸੇ ਤਾਂ ਇਹ ਦੋ ਪਲਾਂਟ ਬਣਾਏ ਗਏ ਆ। ਇਹ ਟੋਟਲੀ ਵਿਊ ਚੈੱਕ ਕਰ ਸਕਦੇ ਆ, ਬਾਇਓਗੈਸ ਦਾ ਟੋਟਲੀ ਵਿਊ ਆ। ਆਪਾਂ ਤੁਹਾਨੂੰ ਕੱਲੀ ਕੱਲੀ ਚੀਜ਼ ਦੇ ਬਾਰੇ ਦੱਸਾਂਗੇ। ਇਹ ਆਪਣੇ ਦੋਨਾਂ ਹੀ ਬਾਇਓਗੈਸ ਪਲਾਂਟ ਦਾ ਵਿਊ ਚੈੱਕ ਕਰ ਸਕਦੇ ਆ। ਇਹ ਟੋਟਲੀ ਵਿਊ ਆ, ਮਤਲਬ ਕਿ ਹਰੇਕ ਚੀਜ਼ ਬੜੇ ਵਧੀਆ ਤਰੀਕੇ ਨਾਲ, ਬੜੀ ਵਧੀਆ ਟੈਕਨੋਲੋਜੀ ਦੇ ਨਾਲ ਤਿਆਰ ਕੀਤੀ ਗਈ ਆ। ਇਹ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਪੂਰੀ ਡਿਟੇਲ ਦੇ ਵਿੱਚ ਹਰ ਇੱਕ ਚੀਜ਼ ਦੇ ਪੁਆਇੰਟਾਂ ਬਾਰੇ ਦੱਸਾਂਗੇ ਕਿ ਕਿਸ ਤਰੀਕੇ ਨਾਲ ਬਾਇਓਗੈਸ ਦੀ ਵਰਤੋਂ ਕੀਤੀ ਜਾਂਦੀ ਹੈ। ਇਹ ਤੁਸੀਂ ਦੇਖ ਸਕਦੇ ਆ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਬਾਇਓਗੈਸ ਪਲਾਂਟ ਦੇ ਵਿੱਚ ਗੋਹਾ ਕਿਸ ਤਰੀਕੇ ਨਾਲ ਪਾਇਆ ਜਾਂਦਾ। ਜਿਸ ਤਰ੍ਹਾਂ ਤਾਇਆ ਜੀ ਕੇ ਉੱਥੇ ਮੋਟਰ ਲੱਗੀ ਹੋਈ ਆ, ਮੋਟਰ ਤੋਂ ਪਾਈਪ ਆਉਂਦਾ ਵਾ, ਪਾਈਪ ਰਾਹੀਂ ਸਾਰਾ ਗੋਹਾ ਇਸ ਟੈਂਕ ਦੇ ਵਿੱਚ ਆਉਂਦਾ ਵਾ। ਇਸ ਟੈਂਕ ਦੇ ਵਿੱਚ ਜਾ ਕੇ ਨੈਕਸਟ ਇੱਥੋਂ ਪਾਈਪ ਆ, ਜਿਹੜਾ ਆਹ ਪਾਈਪ ਆ, ਇੱਥੇ ਮੋਟਰ ਲੱਗੀ ਹੋਈ ਆ, ਇਹ ਪਾਈਪ ਡਾਇਰੈਕਟਲੀ ਗੋਹਾ ਇਹਦੇ ਵਿੱਚ ਪਾਉਂਦਾ ਵਾ। ਮਤਲਬ ਕਿ ਡਾਇਰੈਕਟਲੀ ਗੋਹਾ ਇਹਦੇ ਵਿੱਚ ਆਉਂਦਾ ਵਾ। ਗੋਹੇ ਤੋਂ ਬਾਅਦ, ਉਸ ਤੋਂ ਬਾਅਦ ਜਿਹੜਾ ਗੋਹਾ ਵਾ, ਹੌਲੀ ਹੌਲੀ ਇਹਦੇ ਵਿੱਚ ਜਾਲੀਆਂ ਲੱਗੀਆਂ ਹੋਈਆਂ ਵਾ, ਇਸ ਤਰ੍ਹਾਂ ਪੁਆਇੰਟ ਦਿੱਤੇ ਹੋਏ ਵੱਖਰੇ ਵੱਖਰੇ, ਇਹਨਾਂ ਦੇ ਵਿੱਚ ਜਾਲੀਆਂ ਲੱਗੀਆਂ ਆ। ਪੂਰਾ ਗੋਹਾ ਪੁਣ ਕੇ ਫਿਰ ਇਹਨਾਂ ਦੇ ਵਿੱਚ ਆਉਂਦਾ ਵਾ। ਇਹਨਾਂ ਦੇ ਵਿੱਚ ਜਾ ਕੇ ਪਾਈਪਾਂ ਦੇ ਥਰੂ ਗੋਹਾ ਇਹ ਜਿਹੜੇ ਪੰਜ ਪਿੱਟ ਬਣੇ ਹੋਏ ਆ, ਪੰਜਾਂ ਪਿੱਟਾਂ ਦੇ ਵਿੱਚ ਜਾਂਦਾ ਵਾ ਤੇ ਇਹ ਟੈਂਕੀਆਂ ਲਾਈਆਂ ਹੋਈਆਂ, ਇਹਨਾਂ ਪਿੱਟਾਂ ਦੇ ਵਿੱਚ ਜਾਂਦਾ ਵਾ ਟੋਟਲੀ। ਫਿਰ ਉਹ ਜੋ ਵਾਈਟ ਕਲਰ ਦੇ ਲੱਗੇ ਹੋਏ ਆ, ਉਹ ਕੀ ਕਰਦੇ ਆ, ਗੈਸ ਨੂੰ ਫਿਲਟਰ ਕਰਕੇ ਆਪਣੇ ਇਸ ਬਲੈਂਡਰ ਦੇ ਵਿੱਚ ਜਮ੍ਹਾਂ ਕਰ ਦਿੰਦੇ ਆ। ਜਿਸ ਤਰ੍ਹਾਂ ਇਹ ਬਲੈਂਡਰ ਹੁਣ ਖਾਲੀ ਹੋਇਆ ਪਿਆ ਵਾ, ਇਹਦੇ ਵਿੱਚ ਆਟੋਮੈਟਿਕ ਹੌਲੀ ਹੌਲੀ ਗੈਸ ਭਰ ਕੇ, ਮਤਲਬ ਕਿ ਫੁੱਲ ਜਾਊਗਾ ਇਹ ਗੈਸ ਦੇ ਨਾਲ।
ਫਿਰ ਇਹ ਪਾਈਪ ਲੱਗੀ ਹੋਈ ਆ, ਜਿਹੜੀ ਇਹ ਵਾਲੀ ਪਾਈਪ ਹੈ, ਸਿੱਧੀ ਆਪਣੀ ਡਾਇਰੈਕਟਲੀ ਫਾਰਮ ਤੇ ਤੇ ਜਾਂ ਜਨਰੇਟਰ ਨੂੰ ਪੁਆਇੰਟ ਦਿੱਤਾ ਹੋਇਆ ਇਸ ਪਾਈਪ ਦਾ ਹੋਵੇ, ਜਨਰੇਟਰ ਵੀ ਦਿੱਤਾ ਹੋਇਆ ਵਾ। ਇਹ ਆਪਣੇ ਪੰਜ ਪਿੱਟ ਆ। ਇਹ ਪੰਜ ਪਿੱਟ ਦੇ ਵਿੱਚ ਜਿਸ ਤਰ੍ਹਾਂ ਆਪ ਨੂੰ ਪੰਜ ਗੈਸ ਸੈੱਟ ਮਿਲ ਜਾਂਦੇ ਆ, ਇਹਦੇ ਉੱਤੇ ਪੰਜ ਗੈਸ ਚੱਲ ਚਲਾ ਸਕਦੇ ਆ। ਤੇ ਜਿਸ ਤਰ੍ਹਾਂ ਆਪਾਂ ਗੱਲ ਕਰਦੇ ਆ, ਇਹ ਪੂਰੇ ਬੜੇ ਵਧੀਆ ਤਰੀਕੇ ਨਾਲ ਕਵਰ ਕੀਤਾ ਗਿਆ ਤਾਂ ਜੋ ਇੱਥੇ ਕੋਈ ਜਾਨਵਰ ਨਾ ਵੜ ਸਕੇ, ਇਹਦੇ ਵਿੱਚ ਕੋਈ ਵੀ ਜਾਨਵਰ ਨਾ ਵੜ ਸਕੇ। ਇਹ ਪੂਰੇ ਤਰੀਕੇ ਨਾਲ ਕਵਰ ਕੀਤਾ ਗਿਆ ਵਾ। ਹਰੇਕ ਚਾਰੇ ਚੁਫੇਰੇ ਦੋਨਾਂ ਹੀ ਬਾਇਓਗੈਸਾਂ ਪਲਾਂਟਾਂ ਤੇ ਜਾਲੀ ਲਾਈ ਹੋਈ ਆ। ਜਿਸ ਤਰ੍ਹਾਂ ਆਪਾਂ ਗੱਲ ਕਰਦੇ ਆ, ਇਹ ਆਪਣਾ ਇਲੈਕਟ੍ਰੋਨਿਕ, ਮਤਲਬ ਕਿ ਡੇਂਜਰ ਇਲੈਕਟ੍ਰੋਨਿਕ, ਮਤਲਬ ਕਿ ਇੱਥੋਂ ਆਪਾਂ ਜਨਰੇਟਰ ਸਟਾਰਟ ਕਰਦੇ ਆ, ਪੂਰੀ ਬਿਜਲੀ ਦੀ ਸਪਲਾਈ ਦਿੱਤੀ ਗਈ ਆ। ਇਹ ਆਪਣਾ ਟੋਟਲੀ ਜਨਰੇਟਰ ਆ ਜੋ ਕਿ ਪ੍ਰਕਾਸ਼ ਕੰਪਨੀ ਦੇ ਵੱਲੋਂ ਬਣਾਇਆ ਗਿਆ ਵਾ। ਇਹ ਜਨਰੇਟਰ ਆਪਾਂ ਨੂੰ ਪੰਦਰਾਂ ਕਿਲੋ ਵਾਟ ਦਾ ਜਨਰੇਟਰ ਦਿੱਤਾ ਜਾਂਦਾ ਵਾ, ਜਿਹਦੇ ਵਿੱਚ ਇਹ ਟੋਟਲੀ ਜਨਰੇਟਰ ਤੋਂ ਗੈਸ ਬਣ ਕੇ, ਮਤਲਬ ਕਿ ਗੈਸ ਤੋਂ ਜਨਰੇਟਰ ਚੱਲਦਾ। ਇਹ ਜਿਹੜੀ ਗੈਸ ਦੇ ਪੁਆਇੰਟ ਦਿੱਤੇ ਹੋਏ ਆ, ਇਹ ਗੈਸ ਜਨਰੇਟਰ ਨੂੰ ਮਿਲਦੀ ਆ ਤੇ ਜਨਰੇਟਰ ਇਸ ਗੈਸ ਤੋਂ ਚੱਲਦਾ ਵਾ। ਇਹ ਪੰਦਰਾਂ ਕਿਲੋ ਵਾਟ ਦਾ ਜਨਰੇਟਰ ਦਿੱਤਾ ਗਿਆ। ਫਿਰ ਟੋਟਲੀ ਪੂਰੀ ਡਿਟੇਲ ਜਿਹੜੀ ਸਿਸਟਮਾ ਕੰਪਨੀ ਹੈ, ਸਿਸਟਮਾ ਕੰਪਨੀ ਨੂੰ ਪੂਰੀ ਡਿਟੇਲ ਜਾਂਦੀ ਹੈ, ਕਿੰਨੀ ਗੈਸ ਤਿਆਰ ਹੋਈ ਹੈ, ਕਿੰਨੇ ਘੰਟੇ ਜਨਰੇਟਰ ਚੱਲਿਆ ਵਾ, ਟੋਟਲੀ ਇਸ ਵਾਈਫਾਈ ਦੇ ਥਰੂ ਟੋਟਲੀ ਜਾਂਦੀ ਹੈ। ਫਿਰ ਆਹ ਤਾਰ ਦਿੱਤੀ ਗਈ ਹੈ ਜੋ ਫਾਰਮ ਨੂੰ ਇਲੈਕਟ੍ਰੋਨਿਕ ਪੰਦਰਾਂ ਕਿਲੋ ਵਾਟ ਦੀ ਬਿਜਲੀ ਜਾਂਦੀ ਆ। ਉਹ ਫਾਰਮ ਆ ਤਾਏ ਦਾ। ਇਸ ਫਾਰਮ ਦੀ ਇੱਕ ਬੜੀ ਵਧੀਆ ਵੀਡੀਓ ਆਪਾਂ ਤਿਆਰ ਕਰਕੇ ਦਵਾਂਗੇ ਨੈਕਸਟ ਵਲੌਗ ਦੇ ਵਿੱਚ। ਅੱਜ ਆਪਾਂ ਤੁਹਾਨੂੰ ਇਹ ਸਾਰੇ ਸਿਸਟਮਾਂ, ਜੋ ਸਿਸਟਮਾਂ ਦੇ ਵੱਲੋਂ ਟੋਟਲੀ ਆਲ ਇੰਡੀਆ ਦੇ ਵਿੱਚ ਬਾਇਓਗੈਸ ਪਲਾਂਟ ਤੇ ਤਿਆਰ ਕੀਤੇ ਜਾਂਦੇ ਆ, ਉਹਨਾਂ ਦੇ ਬਾਰੇ ਤੁਹਾਨੂੰ ਅੱਜ ਜਾਣਕਾਰੀ ਦਵਾਂਗੇ। ਇਹ ਵੱਡਾ, ਮਤਲਬ ਕਿ ਪੰਜ ਪਿੱਟ ਵਾਲਾ ਵਾ ਸਿਸਟਮ ਵੱਲੋਂ ਬਾਇਓਗੈਸ ਪਲਾਂਟ। ਇਹ ਜੋ ਬਲੈਂਡਰ ਆ ਜਿਹਦੇ ਵਿੱਚ ਟੋਟਲੀ ਗੈਸ ਤਿਆਰ ਹੋ ਜਾਂਦੀ ਹੈ। ਨੈਕਸਟ ਆਪਾਂ ਤੁਹਾਨੂੰ ਅੱਗੇ ਵੀ ਇੱਕ ਡੇਅਰੀ ਫਾਰਮ ਦੀ ਵੀਡੀਓ ਬਣਾਈ ਸੀ, ਉਹਦੇ ਨਾਲ ਹੀ ਲੱਗਦਾ ਇੱਕ ਬਾਇਓਗੈਸ ਪਲਾਂਟ ਆ। ਉਹਦੇ ਵਿੱਚ ਸਿਰਫ ਇਹ ਕੀ ਆ, ਜਿਹੜਾ ਇਹਦਾ ਇਹ ਪਿੱਟ ਆ, ਇਹ ਛੋਟਾ ਤਿਆਰ ਕੀਤਾ ਹੋਇਆ ਵਾ। ਇਹਦੇ ਵਿੱਚ ਮੋਟਰ ਲੱਗੀ ਹੋਈ ਆ, ਉਧਰੋਂ ਗੋਹਾ ਆਉਂਦਾ ਵਾ ਡਾਇਰੈਕਟਲੀ, ਇੱਥੋਂ ਗੋਹਾ ਆਊਗਾ ਸਕ੍ਰੈਪਰ ਦੇ ਥਰੂ। ਜਦੋਂ ਨੈਕਸਟ ਇਹ ਫਾਰਮ ਦੇ ਵਿੱਚ ਪਸ਼ੂ ਆ ਗਏ, ਆਪਾਂ ਦੱਸਾਂਗੇ ਕਿਸ ਤਰੀਕੇ ਨਾਲ ਗੋਹਾ ਇੱਥੇ ਆਉਂਦਾ।